ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਵਿਕਾਸ ਨਾਮ ਦਾ ਇੱਕ ਮੁੰਡਾ, ਜਿਹਨੇ ਬਹੁਤ ਵਧੀਆ ਪੜ੍ਹਾਈ ਕੀਤੀ ਹੋਈ ਸੀ, ਪਰ ਉਹਨੂੰ ਅਜੇ ਤੱਕ ਨੌਕਰੀ ਨਹੀਂ ਮਿਲੀ ਸੀ। ਉਹ ਕਿਤੇ ਇੱਕ ਜਾ ਕੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ, ਕਿਉਂਕਿ ਜਿਸ ਹਿਸਾਬ ਦੀ ਉਹਦੀ ਪੜ੍ਹਾਈ ਸੀ ਉਸ ਤਰ੍ਹਾਂ ਦੀ ਉਹਨੂੰ ਨੌਕਰੀ ਨਹੀਂ ਮਿਲ ਰਹੀ ਸੀ। ਪਰ ਘਰ ਦੇ ਵਿੱਚ ਉਹਦੀ ਮਾਂ ਬਿਮਾਰ ਰਹਿੰਦੀ ਸੀ। ਐਜ ਅ ਸਿਕਿਉਰਿਟੀ ਗਾਰਡ ਉਹਨੂੰ 25,000 ਰੁਪਇਆ ਤਨਖਾਹ ਮਿਲ ਰਹੀ ਸੀ। ਉਹਨੇ ਇੰਜੀਨੀਅਰਿੰਗ ਕੀਤੀ ਹੋਈ ਸੀ। ਜੇ ਉਹ ਕਿਸੇ ਇੰਜੀਨੀਅਰਿੰਗ ਕੰਪਨੀ ਦੇ ਵਿੱਚ ਜਾ ਕੇ ਨੌਕਰੀ ਮੰਗਦਾ ਸੀ ਜਾਂ ਨੌਕਰੀ ਜਿੱਥੇ ਉਹਨੇ ਰਿਜ਼ਿਊਮ ਦਿੱਤੇ, ਤਾਂ ਉਹਨੂੰ ਸਿਰਫ 10 ਤੋਂ ਲੈ ਕੇ 15,000 ਤੱਕ ਦੀ ਨੌਕਰੀ ਮਿਲ ਰਹੀ ਸੀ। ਇਸ ਕਰਕੇ ਉਹਨੇ ਇਹ ਸੋਚਿਆ ਵੀ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਫਿਲਹਾਲ ਮੈਂ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਲੈਂਦਾ ਗਾ, ਕਿਉਂਕਿ ਉਹਨੂੰ ਪੈਸੇ ਤੱਕ ਮਤਲਬ ਸੀ, ਤਨਖਾਹ ਤੱਕ ਮਤਲਬ ਸੀ। ਫਿਰ ਉਹ ਸੋਚਦਾ ਵੀ ਉਸ ਤੋਂ ਬਾਅਦ ਮੈਂ UPSC ਦਾ ਕੋਈ ਟੈਸਟ ਦੇਊਂਗਾ ਅਤੇ ਮੈਂ ਉੱਚ ਅਧਿਕਾਰੀ ਬਣੂੰਗਾ, ਸਰਕਾਰੀ ਨੌਕਰੀ ਹੀ ਲਊਂਗਾ, ਕਿਉਂਕਿ ਪ੍ਰਾਈਵੇਟ ਕੰਪਨੀਆਂ ਤੁਹਾਨੂੰ ਕਦੇ ਵੀ ਪੜ੍ਹਾਈ ਦੇ ਹਿਸਾਬ ਨਾਲ ਸੈਲਰੀ ਨਹੀਂ ਦਿੰਦੀਆਂ। ਉਹਨੇ ਚਲੋ ਆਪਣੀ ਜਿਹੜੀ ਸਿਕਿਉਰਿਟੀ ਗਾਰਡ ਦੀ ਨੌਕਰੀ ਆ ਉਹ ਸ਼ੁਰੂ ਕਰ ਦਿੱਤੀ। ਇੱਕ ਦਿਨ ਉਹਦੀ ਮਾਂ ਨਾ ਕਾਫੀ ਬਿਮਾਰ ਹੋ ਜਾਂਦੀ ਆ। ਉਹ ਆਪਣੀ ਮਾਂ ਨੂੰ ਡਾਕਟਰ ਕੋਲ ਲੈ ਕੇ ਜਾਂਦਾ ਅਤੇ ਡਾਕਟਰ ਆ ਜਿਹੜੇ ਉਹਨੂੰ ਦਵਾਈਆਂ ਲਿਖ ਕੇ ਦਿੰਦੇ ਆ। ਡਾਕਟਰ ਕਹਿੰਦੇ ਆ ਵੀ ਇੱਥੋਂ ਤਾਂ ਦਵਾਈ ਮਿਲਣੀ ਨਹੀਂ ਹੈਗੀ, ਵੀ ਤੈਨੂੰ ਸ਼ਹਿਰ ਜਾਣਾ ਪੈਣਾ। ਚਲੋ ਉਹ ਮੋਟਰਸਾਈਕਲ ਚੱਕਦਾ ਅਤੇ ਸ਼ਹਿਰ ਜਾਂਦਾ। ਉਹ ਡਾਕਟਰ ਨੂੰ ਪੁੱਛਦਾ ਵੀ ਕਿੰਨੇ ਕੁ ਦੀ ਦਵਾਈ ਆ? ਡਾਕਟਰ ਕਹਿੰਦਾ ਕਿ 1500 ਦੀ ਦਵਾਈ ਆ। ਉਹ 1500 ਰੁਪਏ ਜੇਬ 'ਚ ਪਾਉਂਦਾ ਅਤੇ ਆਪਣੀ ਬਾਈਕ ਚੱਕਦਾ। ਉਹ ਵੇਖਦਾ ਵੀ ਬਾਈਕ ਦੇ ਵਿੱਚ ਤੇਲ ਪੂਰਾ। ਚਲੋ ਚੱਕ ਕੇ ਬਾਈਕ ਉਹ ਸ਼ਹਿਰ ਵੱਲ ਨੂੰ ਤੁਰ ਪੈਂਦਾ। ਜਦੋਂ ਉਹ ਸ਼ਹਿਰ ਜਾਂਦਾ ਤੇ ਉਹਨੂੰ ਪੁਲਿਸ ਨਾਕਾ ਮਿਲਦਾ, ਰਾਹ ਦੇ ਵਿੱਚ ਪੁਲਿਸ ਨਾਕਾ ਲੱਗਿਆ ਹੁੰਦਾ। ਪੁਲਿਸ ਵਾਲੇ ਆ ਜਿਹੜੇ ਉਹ ਵਿਕਾਸ ਨੂੰ ਰੋਕ ਲੈਂਦੇ ਆ ਅਤੇ ਉਹਨੂੰ ਕਹਿੰਦੇ ਆ ਕਿ ਸਾਈਡ 'ਤੇ ਕਰ ਆਪਣੀ ਬਾਈਕ। ਚਲੋ ਬਾਈਕ ਸਾਈਡ 'ਤੇ ਕਰਦਾ ਅਤੇ ਉਹ ਕਹਿੰਦਾ ਕਿ ਕਾਗਜ਼ ਹੈਗੇ ਆ ਪੂਰੇ? ਕਹਿੰਦਾ ਹਾਂਜੀ ਪੂਰੇ ਆ, ਪੂਰੇ ਕੌਨਫੀਡੈਂਸ ਨਾਲ ਉਹ ਕਹਿੰਦਾ। ਅਤੇ ਉਹ ਕਹਿੰਦਾ ਵੀ ਨਹੀਂ, ਕਾਗਜ਼ ਪੂਰੇ ਨਹੀਂ ਹੋਣੇ। ਉਹ ਕਹਿੰਦਾ ਨਹੀਂ ਜੀ, ਸਭ ਕੁਛ ਆ। ਡਰਾਈਵਿੰਗ ਲਾਇਸੈਂਸ? ਉਹ ਕਹਿੰਦਾ ਉਹ ਵੀ ਹੈਗਾ। ਉਹ ਕਹਿੰਦੇ ਵਿਖਾ। ਚਲੋ ਆਪਣਾ ਡਰਾਈਵਿੰਗ ਲਾਇਸੈਂਸ ਕੱਢਦਾ, ਗੱਡੀ ਦੇ ਜੋ ਕਾਗਜ਼ ਹੁੰਦੇ ਹੈਗੇ ਮੋਟਰਸਾਈਕਲ ਦੇ, RC, ਬੀਮਾ ਜਾਂ ਜੋ ਵੀ ਕਾਪੀ ਵਗੈਰਾ ਸਾਰੇ ਉਹ ਵਿਖਾਉਂਦਾ, ਪੂਰੇ ਹੁੰਦੇ ਆ। ਅਤੇ ਉਸ ਤੋਂ ਬਾਅਦ ਪੁਲਿਸ ਵਾਲਾ ਕਹਿੰਦਾ ਵੀ ਤੂੰ ਹੈਲਮਟ ਨਹੀਂ ਪਾਇਆ। ਉਹ ਕਹਿੰਦਾ ਪਾਇਆ ਕਿਉਂ ਨਹੀਂ ਸਰ, ਤੁਸੀਂ ਨਹੀਂ ਵੇਖਿਆ, ਉਹ ਦੇਖੋ ਮੇਰੀ ਬਾਈਕ 'ਤੇ ਟੰਗਿਆ ਹੋਇਆ, ਪਾਇਆ ਸੀ ਮੈਂ। ਅਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਤੇਰੀ ਜਿਹੜੀ ਬਾਈਕ ਆ ਇਹਦਾ ਨੰਬਰ ਹੋਰ ਸਟੇਟ ਦਾ, ਤੂੰ ਇੱਥੇ ਚਲਾ ਨਹੀਂ ਸਕਦਾ। ਉਹ ਕਹਿੰਦਾ ਵੀ ਸਰ ਮੈਂ ਕਿਉਂ ਨਹੀਂ ਚਲਾ ਸਕਦਾ, ਵੀ ਮੈਂ ਚਲਾਉਂਦਾ ਹੀ ਫਿਰਦਾ, ਵੀ ਐਫੀਡੈਵਿਟ ਹੈਗਾ ਮੇਰੇ ਕੋਲ, ਵੀ ਐਂ ਥੋੜ੍ਹੀ ਆ ਵੀ ਜੇ ਕਿਸੇ ਹੋਰ ਸਟੇਟ ਤੋਂ ਖਰੀਦਿਆ ਗਾ ਤਾਂ ਆਪਾਂ ਚਲਾ ਨਹੀਂ ਸਕਦੇ। ਉਹ ਕਹਿੰਦਾ ਤੈਨੂੰ ਪਤਾ ਨਹੀਂ ਤੂੰ ਮੇਰੇ ਨਾਲ ਜ਼ਬਾਨ ਲੜਾਉਣਾ, ਤੂੰ ਮੈਨੂੰ ਕਾਨੂੰਨ ਸਿਖਾਏਂਗਾ। ਅਸਲ ਦੇ ਵਿੱਚ ਵਿਕਾਸ ਨੂੰ ਕਾਨੂੰਨ ਦੀ ਕਾਫੀ ਉਹਨੂੰ ਜਾਣਕਾਰੀ ਹੁੰਦੀ ਆ। ਉਹ ਕਹਿੰਦਾ ਵੀ ਨਹੀਂ ਸਰ, ਮੈਂ ਤੁਹਾਡੇ ਨਾਲ ਜ਼ਬਾਨ ਨਹੀਂ ਲੜਾ ਰਿਹਾ, ਮੈਂ ਸਿਰਫ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ। ਉਹ ਕਹਿੰਦਾ ਵੀ ਜਾਂ ਤਾਂ ਚਲਾਨ ਕਟਾ ਲਾ ਅਤੇ ਨਹੀਂ ਤੂੰ ਮੈਨੂੰ 500 ਰੁਪਇਆ ਦੇ।
ਉਹ ਸੋਚਦਾ ਵੀ ਇਹ ਤਾਂ ਸਰਾਸਰ ਨਾ ਇਨਸਾਫੀ ਆ, ਵੀ ਜਦੋਂ ਮੇਰੇ ਕਾਗਜ਼ ਪੂਰੇ ਆ, ਮੈਂ ਜਮਾਂ ਰੂਲਾਂ ਦੇ ਮੁਤਾਬਕ ਚੱਲ ਰਿਹਾ, ਵੀ ਫਿਰ 500 ਕਾਹਦਾ? ਉਹ ਕਹਿੰਦਾ ਵੀ ਮੈਂ ਆਪਣੀ ਮਾਂ ਦੀ ਦਵਾਈ ਲੈਣ ਚੱਲਿਆ, ਮੇਰੇ ਕੋਲੇ ਪੂਰੀ ਪੈਸੇ ਆ 1500 ਤੇ ਓਨੇ ਦੀ ਦਵਾਈ ਆਊਗੀ, ਵੀ ਮੈਂ ਤੁਹਾਨੂੰ ਪੈਸੇ ਕਿਉਂ ਦੇਵਾਂ, ਕਿੱਥੋਂ ਦੇਵਾਂ, ਨਾਲੇ ਮੈਂ ਦੇਵਾਂ ਵੀ ਕਿਉਂ ਜਦੋਂ ਮੈਂ ਗਲਤ ਨਹੀਂ। ਚਲ ਉਹ ਨਾ ਕਹਿੰਦਾ ਕਿ ਤੇਰਾ ਜਿਹੜਾ ਨੰਬਰ ਪਲੇਟ ਹੈ ਇਹ ਸਹੀ ਨਹੀਂ ਹੈਗੀ, ਵੀ ਇਹਦਾ ਮੈਂ ਚਲਾਨ ਕਰਦਾ। ਉਹ ਨਾ ਉਹਦਾ 1000 ਰੁਪਏ ਦਾ ਚਲਾਨ ਕਰ ਦਿੰਦੇ ਆ। ਉਹਦਾ ਮਨ ਬੜਿਆ ਦੁਖੀ ਹੁੰਦਾ ਵੀ ਇਹ ਕੀ ਗੱਲ ਬਣੀ, ਤੇ ਕਿਉਂਕਿ ਪੁਲਿਸ ਵਾਲੇ ਨੂੰ ਐਂ ਸੀ ਵੀ ਆਪੇ ਚਲਾਨ ਭਰ ਕੇ ਆਊ। ਚਲ ਉਹ ਉਸ ਟਾਈਮ ਇਹ ਸੋਚਦਾ ਵੀ ਹੁਣ ਮੇਰੇ ਕੋਲ ਹੈ ਨਾ ਸਮਾਂ ਹੈ ਨਹੀਂ ਇੰਨਾ, ਵੀ ਮੈਨੂੰ ਆਪਣੀ ਮਾਂ ਦੀ ਦਵਾਈ ਲਿਆਉਣੀ ਆ, ਵੀ ਇਹ ਗੱਲ ਤਾਂ ਮੈਂ ਬਾਅਦ 'ਚ ਸੁਲਝਾਊਂ। ਚਲੋ ਉਹ ਉੱਥੋਂ ਚਲਿਆ ਜਾਂਦਾ, ਚਲਾਨ ਜਿਹੜਾ ਉਹਦਾ ਕੱਟ ਦਿੱਤਾ ਜਾਂਦਾ, ਕਾਪੀ ਉਹ ਫੜ ਲੈਂਦੇ ਆ ਵੀ ਫਲਾਣੇ ਦਫ਼ਤਰ ਦੇ ਵਿੱਚ ਜਾ ਕੇ ਚਲਾਨ ਭਰ ਆਈਂ। ਚਲੋ ਉਹ ਨਾ ਦਵਾਈ ਲੈ ਕੇ ਜਾਂਦਾ ਸ਼ਹਿਰ ਦੇ ਵਿੱਚੋਂ, ਦਵਾਈ ਲੈ ਕੇ ਵਾਪਸ ਘਰ ਜਾਂਦਾ। ਘਰ ਜਾ ਕੇ ਉਹ ਆਪਣੀ ਮਾਂ ਨੂੰ ਸਾਰੀ ਗੱਲ ਦੱਸਦਾ ਕਿ ਅੱਜ ਇਸ ਤਰ੍ਹਾਂ ਪੁਲਿਸ ਨਾਕਾ ਲੱਗਿਆ ਹੋਇਆ ਸੀ ਤੇ ਉਹਨਾਂ ਨੇ ਨਾ ਮੈਨੂੰ ਮਤਲਬ ਜ਼ਬਰਦਸਤੀ ਹੈ ਨਾ ਰੋਕਿਆ, ਰੋਕ ਕੇ ਉਹਨਾਂ ਨੇ ਵੀ ਐਵੇਂ ਚਲਾਨ ਪਾਤਾ 1000 ਰੁਪਏ ਦਾ। ਉਹਦੀ ਮਾਂ ਨੂੰ ਵੀ ਦੁੱਖ ਹੁੰਦਾ। ਉਹ ਕਹਿੰਦੀ ਚੱਲ ਕੋਈ ਨਾ ਪੁੱਤ, ਫਿਰ ਉਹਨਾਂ ਮੂਹਰੇ ਕਿਹੜਾ ਆਪਣਾ ਜ਼ੋਰ ਚੱਲਦਾ। ਉਹ ਕਹਿੰਦਾ ਨਹੀਂ ਮਾਂ, ਇਹ ਤਾਂ ਕਹਿੰਦਾ ਬਿਲਕੁਲ ਧੱਕਾ, ਸ਼ਰੇਆਮ ਧੱਕਾ, ਮੈਂ ਤਾਂ ਨਹੀਂ ਚੁੱਪ ਰਹੂੰਗਾ। ਉਹ ਕੀ ਕਰਦਾ, ਉਹ ਆਪਣੀ ਨੰਬਰ ਪਲੇਟ ਆ ਜਿਹੜੀ ਬਾਈਕ ਦੀ ਦੋਨੇ ਪਾਸਿਓਂ ਪਿੱਛੋਂ ਤੇ ਅੱਗੋਂ ਉਹਦੀ ਫੋਟੋ ਖਿੱਚਦਾ। ਫੋਟੋ ਖਿੱਚ ਕੇ ਉਹ ਸੋਸ਼ਲ ਮੀਡੀਆ 'ਤੇ ਆਪਣੀ ਸਾਰੀ ਹੱਡਬੀਤੀ ਲਿਖ ਕੇ ਪਾਉਂਦਾ, ਜਿਹੜਾ ਚਲਾਨ ਕੱਟਿਆ ਸੀ ਉਹਦੇ ਬਾਰੇ ਦੱਸਦਾ ਵੀ ਇਸ ਤਰ੍ਹਾਂ ਨਾਕਾ ਲੱਗਿਆ ਸੀ, ਸਾਰਾ ਕੁਛ ਮੇਰਾ ਪੂਰਾ ਸੀ, ਫਿਰ ਵੀ ਮੇਰਾ ਚਲਾਨ ਕੱਟਿਆ ਗਿਆ। ਚਲੋ ਪੂਰੀ ਵੀਡੀਓ ਕਲਿੱਪ ਬਣਾ ਕੇ ਤੇ ਇੱਕ ਪੋਸਟ ਆ ਜਿਹੜੀ ਉਹ ਸੋਸ਼ਲ ਮੀਡੀਆ 'ਤੇ ਪਾ ਦਿੰਦਾ। ਲੋਕ ਜਿਹੜੇ ਜਿਹੜੇ ਉਹ ਖਬਰ ਪੜ੍ਹਦੇ ਆ, ਉਹਦੀ ਨਿਊਜ਼ ਵੇਖਦੇ ਆ, ਉਹ ਸਾਰੇ ਅੱਗੇ ਦੀ ਅੱਗੇ ਸ਼ੇਅਰ ਕਰੀ ਜਾਂਦੇ ਆ ਤੇ ਉਹ ਇੰਨੀ ਫੈਲ ਜਾਂਦੀ ਆ ਕਿ ਮੀਡੀਆ ਦੇ ਵਿੱਚ ਆ ਜਾਂਦਾ ਮਸਲਾ, ਸਾਰੇ ਟੀਵੀ 'ਤੇ ਨਿਊਜ਼ ਚੈਨਲਾਂ 'ਤੇ ਉਹੀ ਚੱਲੀ ਜਾਂਦਾ ਗਾ ਵੀ ਇੰਨੇ ਕੁ ਭ੍ਰਿਸ਼ਟ ਅਧਿਕਾਰੀ ਹੋ ਗਏ ਨੇਗੇ, ਪੁਲਿਸ ਪ੍ਰਸ਼ਾਸਨ ਆ ਜਿਹੜਾ ਵੀ ਐਂ ਮਤਲਬ ਲੋਕਾਂ ਨਾਲ ਹੈ ਨਾ ਧੱਕਾ ਕਰਦਾ ਗਾ। ਜਦੋਂ ਇਹ ਖਬਰ ਫੈਲਦੀ ਆ, ਅੱਗੇ ਮੰਤਰੀ ਮੰਡਲ ਤੱਕ ਪਹੁੰਚਦੀ ਆ, ਤਾਂ ਫਿਰ ਜਿਹੜੇ ਅਧਿਕਾਰੀ, ਉੱਚ ਅਧਿਕਾਰੀ ਸੀ, IPS ਅਧਿਕਾਰੀ ਉਸੇ ਜ਼ਿਲ੍ਹੇ ਦਾ, ਉਹ ਸੋਚਦਾ ਵੀ ਮੈਂ ਤਾਂ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ ਤੇ ਵੀ ਇਹੋ ਜਿਹੇ ਭ੍ਰਿਸ਼ਟ ਬੰਦੇ ਮੇਰੇ ਮਹਿਕਮੇ ਦੇ ਵਿੱਚ। ਉਹਨੂੰ ਬੜਾ ਗੁੱਸਾ ਆਉਂਦਾ। ਚਲੋ ਉਹ ਨਾ ਜਿੱਥੇ ਉਹਨੇ ਪੋਸਟ ਸ਼ੇਅਰ ਕੀਤੀ ਸੀ ਵਿਕਾਸ ਨੇ, ਉਹਦਾ ਨੰਬਰ ਲਿਖਿਆ ਹੁੰਦਾ ਤੇ ਉਹ IPS ਅਧਿਕਾਰੀ ਉਹਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਕਿ ਮੇਰੇ ਕਿਸੇ ਹੈ ਨਾ ਪੁਲਿਸ ਮੁਲਾਜ਼ਮ ਨੇ ਜੋ ਵੀ ਇਹ ਕੀਤਾ ਉਹਦੇ ਲਈ ਮੈਂ ਤੇਰੇ ਤੋਂ ਮਾਫੀ ਮੰਗਦਾ ਤੇ ਵੀ ਮੈਂ ਤੈਨੂੰ ਇਨਸਾਫ ਦਿਵਾਊਂਗਾ। ਤੇ ਚਲੋ ਵਿਕਾਸ ਆ ਜਿਹੜਾ ਉਹਦਾ ਧੰਨਵਾਦ ਕਰਦਾ, ਕਹਿੰਦਾ ਕਿ ਵੈਸੇ ਤਾਂ ਸਰ ਯਕੀਨ ਨਹੀਂ ਰਿਹਾ, ਪਰ ਫਿਰ ਵੀ ਮੈਂ ਜੇ ਤੁਸੀਂ ਮੈਨੂੰ ਫੋਨ ਕਰਕੇ ਯਕੀਨ ਦਿਵਾ ਰਹੇ ਹੋ ਤਾਂ ਕਿਉਂਕਿ ਮੈਂ ਆਪਣੀ ਜਗ੍ਹਾ 'ਤੇ ਠੀਕ ਹਾਂ, ਜੇ ਮੇਰਾ ਚਲਾਨ ਮੇਰੇ ਤੋਂ ਭਰਵਾਇਆ ਜਾਊਗਾ ਤਾਂ ਮੈਂ ਮਾਮਲਾ ਕੋਰਟ ਦੇ ਵਿੱਚ ਲੈ ਕੇ ਜਾਊਂਗਾ। ਤੇ ਉਹ IPS ਅਧਿਕਾਰੀ ਉਹਨੂੰ ਕਹਿੰਦਾ ਵੀ ਨਹੀਂ, ਤੈਨੂੰ ਕੋਰਟ ਦੇ ਵਿੱਚ ਜਾਣ ਦੀ ਲੋੜ ਨਹੀਂ ਪਊਗੀ।
ਉਸ ਤੋਂ ਬਾਅਦ IPS ਅਧਿਕਾਰੀ ਨੂੰ ਹੁਣ ਐਕਸ਼ਨ ਲੈਣ ਲਈ ਕੋਈ ਸਬੂਤ ਚਾਹੀਦਾ ਹੁੰਦਾ। ਉਹ ਸੋਚਦਾ ਵੀ ਐਂ ਤਾਂ ਕੰਮ ਠੀਕ ਨਹੀਂ ਆਉਣਾ, ਮੇਰੇ ਅੰਡਰ ਰਹਿੰਦੇ ਜਿਹੜੇ ਮੇਰੇ ਅਧਿਕਾਰੀ ਨੇ, ਕਰਮਚਾਰੀ ਨੇ, ਵੀ ਉਹ ਭ੍ਰਿਸ਼ਟ ਬਣਨ, ਵੀ ਐਂ ਤਾਂ ਫਿਰ ਲੋਕਾਂ ਦਾ ਸ਼ੋਸ਼ਣ ਹੋਊਗਾ, ਵੀ ਨੌਕਰੀ ਕਾਹਦੇ ਲਈ ਕਰਦੇ ਹਾਂ ਅਸੀਂ, ਹੈ ਨਾ, ਵੀ ਜਦੋਂ ਸਾਡੀ ਵਧੀਆ ਤਨਖਾਹ ਆਉਂਦੀ ਆ, ਅਸੀਂ ਗਰੀਬਾਂ ਦਾ ਸ਼ੋਸ਼ਣ ਕਿਉਂ ਕਰੀਏ। ਚਲੋ ਉਹ ਕੀ ਕਰਦਾ, ਉਹ ਨਾ ਦੋਧੀ ਦਾ ਭੇਸ ਬਣਾ ਲੈਂਦਾ। ਦੋਧੀ ਦਾ ਭੇਸ ਬਣਾ ਕੇ ਉਹ ਮੋਟਰਸਾਈਕਲ 'ਤੇ ਢੋਲ ਟੰਗਦਾ, ਸਾਰਾ ਕੁਛ ਉਹਦਾ ਮੋਟਰਸਾਈਕਲ ਦਾ ਪੂਰਾ ਹੁੰਦਾ ਅਤੇ ਉਹ ਉਸੇ ਸ਼ਹਿਰ ਵੱਲ ਚੱਲ ਪੈਂਦਾ ਜਿੱਥੇ ਨਾਕਾ ਲੱਗਿਆ ਹੋਇਆ ਸੀਗਾ। ਚਲੋ ਉੱਥੇ ਹੀ ਨਾਕਾ ਫੇਰ ਲੱਗਿਆ ਹੁੰਦਾ ਅਤੇ ਉਹ ਸੋਚਦਾ ਵੀ ਇਹਦਾ ਮਤਲਬ ਇਹ ਸੁਧਰੇ ਨਹੀਂ, ਵੀ ਇੰਨਾ ਮੀਡੀਆ ਦੇ ਵਿੱਚ ਦੇਖੋ ਖਬਰ ਫੈਲੀ ਆ, ਵੀ ਫਿਰ ਵੀ ਇਹ ਆਪਣੇ ਆਪ ਨੂੰ ਸਹੀ ਮੰਨਦੇ ਆ। ਚੱਲ ਜਦੋਂ ਉਹ ਲੰਘਣ ਲੱਗਦਾ ਅਤੇ ਪੁਲਿਸ ਵਾਲਾ ਜਿਹੜਾ ਉਹ ਕਹਿੰਦਾ ਕਿ ਰੋਕੋ ਰੋਕੋ। IPS ਅਧਿਕਾਰੀ ਹੈ ਜਿਹੜਾ, ਉਹ ਬਾਈਕ ਰੋਕ ਲੈਂਦਾ। ਉਹਦਾ ਭੇਸ ਆ ਜਿਹੜਾ ਬਿਲਕੁਲ ਦੋਧੀਆਂ ਵਾਲਾ ਹੁੰਦਾ ਅਤੇ ਉਹ ਕਹਿੰਦੇ ਵੀ ਹਾਂ, ਕਿੱਧਰ ਚੱਲਿਆ? ਉਹ ਕਹਿੰਦਾ ਜੀ ਵੀ ਮੈਂ ਸ਼ਹਿਰ ਚੱਲਿਆ ਦੁੱਧ ਪਾਉਣ। ਕਹਿੰਦਾ ਤੁਹਾਨੂੰ ਪਤਾ ਟੂ ਵੀਲਰ 'ਤੇ ਤੁਸੀਂ ਦੁੱਧ ਵਾਲੇ ਢੋਲ ਨਹੀਂ ਟੰਗ ਸਕਦੇ? ਉਹ ਕਹਿੰਦਾ ਸਰ ਤੁਸੀਂ ਕਮਾਲ ਕਰਦੇ ਹੋ, ਵੀ ਜਿੰਨੇ ਵੀ ਦੋਧੀ ਆ ਉਹ ਟੂ ਵੀਲਰ 'ਤੇ ਟੰਗ ਕੇ ਲੈ ਕੇ ਜਾਂਦੇ ਆ, ਵੀ ਹੁਣ ਗੱਡੀ ਹੋਵੇ ਨਾ ਅਤੇ ਅਸੀਂ ਦੁੱਧ ਨਾਲੇ ਵੈਸੇ ਵੀ ਅਸੀਂ ਗੱਡੀ ਦੇ ਵਿੱਚ ਢੋਲ ਕਿਵੇਂ ਰੱਖ ਲਾਂਗੇ? ਬਾਈਕ ਤੋਂ ਅਸੀਂ ਢੋਲ ਲੈ ਕੇ ਜਾਵਾਂਗੇ, ਫੇਰ ਹੀ ਅਸੀਂ ਦੁੱਧ ਪਾ ਕੇ ਆਵਾਂਗੇ, ਵੀ ਬਾਈਕ 'ਤੇ ਜਾਂਦੇ ਆ ਜਾਂ ਸਾਈਕਲ 'ਤੇ ਜਾਂਦੇ ਆ ਜਾਂ ਬਾਈਕ 'ਤੇ ਜਾਂਦੇ ਆ। ਕਹਿੰਦਾ ਬਾਹਲੀ ਜ਼ਬਾਨ ਨਾ ਲੜਾ ਅਤੇ ਕਾਗਜ਼ ਪੱਤਰ ਦਿਖਾ। ਚਲੋ ਉਹ ਮੋਟਰਸਾਈਕਲ ਦੇ ਸਾਰੇ ਕਾਗਜ਼ ਕੱਢਦਾ, ਸਾਰਾ ਕੁਛ ਪੂਰਾ ਹੁੰਦਾ, ਡਰਾਈਵਿੰਗ ਲਾਇਸੈਂਸ। ਕਹਿੰਦਾ ਵੀ ਤੇਰੇ ਹੈਲਮਟ ਨਹੀਂ ਪਾਇਆ ਹੋਇਆ ਸੀ। ਉਹ ਕਹਿੰਦਾ ਪਾਇਆ ਕਿਉਂ ਨਹੀਂ ਸੀ, ਆਹ ਦੇਖੋ, ਦਿਖਾ। ਕਹਿੰਦਾ ਹੈਲਮਟ। ਚਲੋ ਹੈਲਮਟ ਦਿਖਾਉਂਦਾ ਅਤੇ ਕਹਿੰਦਾ ਤੇਰਾ ਹੈਲਮਟ ਪੁਰਾਣਾ ਹੋਇਆ ਪਿਆ, ਦੇਖ ਟੁੱਟਿਆ ਪਿਆ, ਇਹੋ ਜਿਹਾ ਹੈਲਮਟ ਪਾ ਕੇ ਕਹਿੰਦਾ ਮੋਟਰਸਾਈਕਲ 'ਤੇ ਬੈਠਣ ਦੀ ਆਗਿਆ ਨਹੀਂ ਹੈਗੀ ਗੀ, ਤੇਰਾ ਚਲਾਨ ਬਣੂ। ਉਹ ਕਹਿੰਦਾ ਵੀ ਚਲਾਨ ਐਂ ਕਿਵੇਂ ਬਣੂਗਾ ਸਾਹਿਬ, ਵੀ ਇਹ ਤਾਂ ਕੋਈ ਗੱਲ ਨਹੀਂ ਬਣੀ। ਕਹਿੰਦਾ ਤੂੰ ਨਾ ਜ਼ਿਆਦਾ ਨਾ ਬੋਲ, ਮੈਨੂੰ ਕਾਨੂੰਨ ਦਾ ਵੱਧ ਪਤਾ, ਜੇ ਤੂੰ ਚਲਾਨ ਤੋਂ ਬਚਣਾ ਚਾਹੁੰਦਾ ਤਾਂ 500 ਰੁਪਈਆ ਦੇ ਦੇ। ਉਹ ਕਹਿੰਦਾ ਵੀ ਮੈਂ ਤਾਂ ਨਹੀਂ ਦਿੰਦਾ 500। ਉਹ ਕਹਿੰਦਾ ਵੀ ਤੂੰ ਕਮਾਲ ਕਰਦਾ ਯਾਰ, ਬੰਦਾ ਕਮਾਲ ਦਾ, ਕਿੱਥੇ ਤਾਂ ਤੇਰਾ 2000 ਦਾ ਚਲਾਨ ਕੱਟਿਆ ਜਾਊ, ਕਿੱਥੇ ਤੈਨੂੰ 500 'ਚ ਸਰਦਾ। ਉਹ ਕਹਿੰਦਾ ਫਿਰ, ਕਹਿੰਦਾ ਮੰਨ ਲਵੋ ਮੈਂ ਤੈਨੂੰ 500 ਦੇ ਗਿਆ, 500 ਰੁਪਇਆ ਦੇਣ ਨਾਲ ਕੀ ਫਿਰ ਮੇਰਾ ਹੈਲਮਟ ਸਹੀ ਹੋ ਜੂ? ਜੋ ਤੁਸੀਂ ਨੁਕਸ ਕੱਢ ਰਹੇ ਹੋ ਉਹ ਸਹੀ ਹੋ ਜਾਣਗੇ? ਉਹ ਕਹਿੰਦਾ ਵੀ ਦੇਖ ਮੈਂ ਤਾਂ ਤੇਰਾ ਫਾਇਦਾ ਕਰ ਰਿਹਾ, ਦੇਖ ਤੂੰ 2000 ਦਾ ਚਲਾਨ ਕਟਾਉਣਾ ਕਿ 500 ਦੇਣਾ? ਉਹ ਕਹਿੰਦਾ ਨਾ ਮੈਂ 2000 ਦਾ ਚਲਾਨ ਕਟਾਵਾਂ, ਨਾ ਮੈਂ 500 ਦੇਵਾਂ। ਕਹਿੰਦਾ ਮੇਰਾ ਕਾਹਦਾ ਫਾਇਦਾ, 500 ਰੁਪਇਆ ਮੈਥੋਂ ਲੈ ਕੇ ਤੂੰ ਮੇਰਾ ਕੀ ਫਾਇਦਾ ਕਰ ਰਿਹਾ? ਚਲੋ ਉਹਨਾਂ 'ਚ ਨਾ ਕਾਫੀ ਬਹਿਸ ਹੁੰਦੀ ਆ ਅਤੇ ਇੰਨੇ ਉੱਥੇ ਇੱਕ ਪੁਲਿਸ ਵਾਲਾ ਹੋਰ ਆ ਜਾਂਦਾ। ਉਹ ਕਹਿੰਦਾ ਤੈਨੂੰ ਪਤਾ ਨਹੀਂ ਇਹ ਕੌਣ ਨੇ, ਤੂੰ ਇਹਨਾਂ ਦੇ ਨਾਲ ਜਿੰਨੀ ਬਹਿਸ 'ਚ ਪਵੇਂਗਾ ਨਾ ਤੇਰਾ ਨੁਕਸਾਨ ਹੋਊ, ਚੁੱਪ ਕਰਕੇ 500 ਦਾ ਨੋਟ ਦੇ ਅਤੇ ਨਿਕਲਦਾ ਬਣ। ਅਤੇ ਚੱਲ ਉਹਨੂੰ ਨਾ IPS ਅਧਿਕਾਰੀ ਹੈ ਜਿਹੜਾ ਉਹਨੂੰ ਗੁੱਸਾ ਆ ਜਾਂਦਾ, ਕਿਉਂਕਿ ਉਹ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ। ਜਦੋਂ ਦੂਸਰਾ ਪੁਲਿਸ ਵਾਲਾ ਆਉਂਦਾ ਅਤੇ ਉਹ ਦੋਨਾਂ ਦੇ ਇੱਕ ਇੱਕ ਚਪੇੜ ਮਾਰਦਾ। ਬਾਕੀ ਹੋਰ ਵੀ ਕਾਫੀ ਪੁਲਿਸ ਖੜ੍ਹੀ ਹੁੰਦੀ ਆ ਅਤੇ ਉਹ ਇੱਕ ਦੂਜੇ ਵੱਲ ਵੇਖਦੇ ਆ ਵੀ ਇੱਕ ਮਾਮੂਲੀ ਦੁੱਧ ਵਾਲੇ ਨੇ ਵੀ ਪੁਲਿਸ ਦੇ ਅਫਸਰ ਦੇ ਹੈ ਨਾ ਚਪੇੜ ਮਾਰੀ। ਅਤੇ ਉਹ ਕਹਿੰਦਾ ਵੀ ਤੇਰੀ ਇੰਨੀ ਹਿੰਮਤ, ਇੱਕ ਦੋਧੀ ਹੋ ਕੇ ਤੂੰ ਕਿੰਨਾ ਕੁ ਇਮਾਨਦਾਰ ਹੋਏਗਾ, ਪਾਣੀ ਪਾ ਪਾ ਕੇ ਦੁੱਧ ਦੇ ਵਿੱਚ ਲੋਕਾਂ ਨੂੰ ਵੇਚਦਾ ਹੋਏਗਾ ਅਤੇ ਸਾਨੂੰ ਤੂੰ ਚਪੇੜ ਮਾਰਦਾ, ਤੂੰ ਕਾਨੂੰਨ ਆਪਦੇ ਹੱਥ 'ਚ ਲੈਂਦਾ।
ਤੇ ਫਿਰ ਉਹ IPS ਅਧਿਕਾਰੀ ਹੈ ਜਿਹੜਾ, ਉਹ ਆਪਣਾ I card ਕੱਢਦਾ ਤੇ I card ਉਹਨਾਂ ਦੇ ਮੂਹਰੇ ਕਰ ਦਿੰਦਾ। ਦੋਨੋਂ ਪੁਲਿਸ ਅਫਸਰ ਵੇਖਦੇ ਆ ਵੀ ਇਹ ਤਾਂ ਸਾਡੇ ਹੀ ਜ਼ਿਲ੍ਹੇ ਦਾ IPS ਅਧਿਕਾਰੀ ਆ, ਤੇ ਉਹ ਇੱਕ ਦੂਜੇ ਵੱਲ ਵੇਖਦੇ ਆ ਤੇ ਉਹ ਤੋਂ ਮਾਫੀ ਮੰਗਣ ਲੱਗਦੇ ਆ ਤੇ ਉਹ ਪਿੱਛੇ ਹਟ ਜਾਂਦਾ। ਕਹਿੰਦਾ, ਹੁਣ ਨਹੀਂ, ਮਾਫੀ ਵਾਲਾ ਸਮਾਂ ਗਿਆ। ਕਹਿੰਦਾ, ਤੁਹਾਨੂੰ ਪਤਾ ਪਿਛਲੇ ਦਿਨੀਂ ਕਿੰਨੀ ਚਰਚਾ ਦੇ ਵਿੱਚ ਆਇਆ ਆਪਣਾ ਜ਼ਿਲ੍ਹਾ? ਤੁਸੀਂ ਮੇਰੇ ਜ਼ਿਲ੍ਹੇ ਨੂੰ ਬਦਨਾਮ ਕਰ ਰਹੇ ਹੋ, ਮੇਰੇ ਮਹਿਕਮੇ ਨੂੰ ਬਦਨਾਮ ਕਰ ਰਹੇ ਹੋ। ਤੁਹਾਡੇ ਵਰਗੇ ਪੁਲਿਸ ਕਰਮਚਾਰੀਆਂ ਦੀ ਮੇਰੇ ਮਹਿਕਮੇ 'ਚ ਲੋੜ ਨਹੀਂ ਹੈਗੀ। ਜਦੋਂ ਤੁਸੀਂ ਆਪਣੀ ਤਨਖਾਹ ਨਾਲ ਨਹੀਂ ਨਾ ਰੱਜਦੇ, ਤੁਸੀਂ ਕਿਵੇਂ ਇਹਨਾਂ ਨਾਲ ਕਿਵੇਂ ਰੱਜ ਜਾਓਗੇ ਤੁਸੀਂ 500 ਨਾਲ? ਤੁਸੀਂ ਹਰ ਇੱਕ ਤੋਂ 500, 1000 ਮੰਗਦੇ ਹੋ, ਫਿਰ ਤੁਸੀਂ ਉਲਟਾ ਚਲਾਨ ਕੱਟਦੇ ਹੋ, ਜਿਹੜਾ ਚਲਾਨ ਕਦੇ ਬਣਦਾ ਵੀ ਨਹੀਂ ਹੁੰਦਾ। ਇਹ ਕਿਹਨੇ ਤੁਹਾਨੂੰ ਆਗਿਆ ਦਿੱਤੀ ਹੈਗੀ? ਚਲੋ ਉਹ ਕਾਫੀ ਉਹਨੂੰ ਖਰੀਆਂ ਖੋਟੀਆਂ ਸੁਣਾਉਂਦਾ, ਉਹ ਮਾਫੀ ਮੰਗਦੇ, ਉਹ ਕਹਿੰਦਾ, ਮਾਫੀ ਨਹੀਂ, ਸਿੱਧਾ ਸਸਪੈਂਡ ਹੋਵੋਗੇ। ਚਲੋ ਉਹ ਆਉਂਦਾ ਉੱਥੋਂ ਬਾਈਕ ਲੈ ਕੇ ਆਪਣੇ ਦਫ਼ਤਰ ਆਉਂਦਾ ਤੇ ਦਫ਼ਤਰ ਆ ਕੇ ਉਹ ਉਹਨਾਂ ਨੂੰ ਸਸਪੈਂਡ ਕਰਨ ਦਾ ਜਿਹੜਾ ਉਹ ਲੈਟਰ ਕੱਢ ਦਿੰਦਾ ਆਪਣੇ ਮਹਿਕਮੇ ਵੱਲੋਂ। ਫਿਰ ਉਹ ਦੋਨੋਂ ਪੁਲਿਸ ਕਰਮਚਾਰੀ ਆ ਜਿਹੜੇ, ਉਹ ਸਸਪੈਂਡ ਹੋ ਜਾਂਦੇ ਆ। ਤੇ ਫਿਰ ਉਸ IPS ਅਧਿਕਾਰੀ ਨੇ ਉਹਨੂੰ ਫੋਨ ਕੀਤਾ ਵਿਕਾਸ ਨੂੰ ਤੇ ਕਿਹਾ ਕਿ ਵੀ ਤੂੰ ਸਹੀ ਸੀ, ਮੈਂ ਇਹੀ ਚੀਜ਼ ਵੇਖਣਾ ਚਾਹੁੰਦਾ ਸੀ ਕਿ ਕੀ ਮੇਰੇ ਪੁਲਿਸ ਕਰਮਚਾਰੀ ਇਸ ਤਰ੍ਹਾਂ ਕਰਦੇ ਆ। ਤੂੰ ਸਹੀ ਸੀ, ਤੈਨੂੰ ਮੈਂ ਗਲਤ ਨਹੀਂ ਕਹਿੰਦਾ, ਤੈਨੂੰ ਇਨਸਾਫ ਜ਼ਰੂਰ ਮਿਲੂਗਾ। ਤੇ ਫਿਰ ਉਹ ਪ੍ਰੈਸ ਕਾਨਫਰੰਸ ਬੁਲਾਉਂਦਾ ਤੇ ਉਹਦੇ ਵਿੱਚ ਇਹ ਖੁਲਾਸਾ ਕਰਦਾ ਵੀ ਹਾਂ, ਹੇਠਲੇ ਦਰਜੇ ਦੇ ਜਿਹੜੇ ਕੁਝ ਕੁ ਕਰਮਚਾਰੀ ਹੈਗੇ ਆ, ਉਹ ਕਰਦੇ ਆ ਭ੍ਰਿਸ਼ਟਾਚਾਰੀ, ਵੀ ਜੇ ਕਿਸੇ ਨਾਲ ਕੋਈ ਵੀ ਧੱਕਾ ਹੁੰਦਾ ਤੇ ਉਹ ਆਪਣਾ ਇੱਕ ਨੰਬਰ ਜਾਰੀ ਕਰਦਾ ਤੇ ਕਹਿੰਦਾ, ਇਸ ਨੰਬਰ ਤੇ ਤੁਸੀਂ ਮੈਨੂੰ ਕਾਲ ਕਰੋਗੇ ਜਾਂ ਮੈਸੇਜ ਕਰੋਗੇ, ਤੁਹਾਡੀ ਹਰ ਸੰਭਵ ਕੋਸ਼ਿਸ਼ ਜੇ ਮੇਰੀ ਰਹੂਗੀ ਵੀ ਤੁਹਾਡੀ ਮਦਦ ਕੀਤੀ ਜਾਵੇ, ਤੁਹਾਡੇ ਨਾਲ ਕਿਤੇ ਵੀ ਅਨਿਆਂ ਨਹੀਂ ਹੋਊਗਾ, ਕਿਤੇ ਵੀ ਧੱਕਾ ਨਹੀਂ ਹੋਊਗਾ। ਕਿਉਂਕਿ ਹੇਠਲੇ ਦਰਜੇ ਦੇ ਜਿਹੜੇ ਕਰਮਚਾਰੀ ਪੈਸੇ ਲੈਂਦੇ ਆ, ਆਪਦੀ ਦਿਹਾੜੀ ਬਣਾਉਂਦੇ ਆ, ਉਹ ਬਿਲਕੁਲ ਗਲਤ ਆ, ਉਹ ਭ੍ਰਿਸ਼ਟਾਚਾਰੀ ਦੇ ਵਿੱਚ ਆਉਂਦਾ। ਤੁਸੀਂ ਕਦੇ ਵੀ ਸਹੀ ਹੁੰਦੇ ਹੋਏ ਪੁਲਿਸ ਵਾਲਿਆਂ ਨੂੰ 500 ਰੁਪਏ ਦਾ ਨੋਟ ਦੇ ਕੇ ਨਹੀਂ ਲੰਘਣਾ। ਜਿੱਥੇ ਤੁਹਾਡੀ ਕਮੀ ਆ, ਜਿੱਥੇ ਤੁਹਾਡੀ ਗਲਤੀ ਆ, ਉੱਥੇ ਤੁਹਾਡਾ ਚਲਾਨ ਬਣਦਾ, ਉਹ ਚਲਾਨ ਤੁਹਾਨੂੰ ਭਰਨਾ ਪਊਗਾ। ਪਰ ਕਦੇ ਵੀ ਤੁਸੀਂ ਕਿਸੇ ਨੂੰ ਇਸ ਗੱਲ ਲਈ ਪੈਸੇ ਨਾ ਦਿਓ ਵੀ ਤੁਹਾਡਾ 2000 ਦਾ ਚਲਾਨ ਕੱਟਦੇ ਆ ਤੇ ਤੁਸੀਂ 500 ਦੇ ਵਿੱਚ ਨਿਬੇੜਾ ਕਰ ਲਓ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ। ਤੁਸੀਂ ਵੀ ਸਾਥ ਦੇਣਾ ਤੇ ਮੈਂ ਵੀ ਆਪਣੇ ਕਰਮਚਾਰੀਆਂ ਨੂੰ ਇਹੀ ਹਦਾਇਤ ਕਰਦਾ ਵੀ ਉਹ ਸੁਧਰ ਜਾਣ, ਭ੍ਰਿਸ਼ਟਾਚਾਰੀ ਦਾ ਕੰਮ ਆ ਜਿਹੜਾ ਉਹ ਬੰਦ ਕਰ ਦੇਣ। ਫਿਰ ਉਸ IPS ਅਧਿਕਾਰੀ ਦੀ ਜਿਹੜੀ ਚਾਰੇ ਪਾਸੇ ਚਰਚਾ ਹੁੰਦੀ ਆ ਤੇ ਫਿਰ ਉਹ ਵਿਕਾਸ ਵਾਲੇ ਕੇਸ ਦਾ ਦੇਖਦਾ ਤੇ ਉਹ ਵੇਖਦਾ ਵੀ ਉਹੀ ਪੁਲਿਸ ਅਧਿਕਾਰੀ ਹੁੰਦਾ ਜਿਹਨੇ ਉਹਦਾ ਚਲਾਨ ਕੱਟਿਆ ਸੀ ਤੇ ਉਹ ਚਲਾਨ ਆ ਜਿਹੜਾ ਮਾਫ ਕਰਵਾ ਦਿੰਦਾ। ਤੇ ਵਿਕਾਸ ਫਿਰ ਦੱਸਦਾ, ਉਹਨੂੰ ਮਿਲਣ ਜਾਂਦਾ ਖੁਦ, ਉਹਦਾ ਧੰਨਵਾਦ ਕਰਨ IPS ਅਧਿਕਾਰੀ ਦਾ। ਫਿਰ ਉਹਨੂੰ ਦੱਸਦਾ ਵੀ ਮੈਂ ਪੜ੍ਹਿਆ ਲਿਖਿਆ ਬਹੁਤ ਆ, ਠੀਕ ਹੈ ਮੈਂ ਨੌਕਰੀ ਛੋਟੀ ਕਰਦਾ ਸੀ ਕਿਉਂਕਿ ਮੈਨੂੰ ਨੌਕਰੀ ਨਹੀਂ ਮਿਲੀ ਸੀ, ਪਰ ਕਹਿੰਦਾ ਮੈਨੂੰ ਜਾਣਕਾਰੀ ਬਹੁਤ ਆ, ਐਵੇਂ ਤਾਂ ਕਹਿੰਦਾ ਮੈਂ ਬਹਿਸ ਵੀ ਨਹੀਂ ਕਰਦਾ ਸੀ। ਉਹ ਕਹਿੰਦਾ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਇਹ ਖਬਰ ਕਹਿੰਦਾ ਮੀਡੀਆ 'ਚ, ਸੋਸ਼ਲ ਮੀਡੀਆ 'ਤੇ ਲੈ ਕੇ ਆਇਆ ਤਾਂ ਮੈਨੂੰ ਭ੍ਰਿਸ਼ਟ ਕਰਮਚਾਰੀਆਂ ਦਾ ਪਤਾ ਲੱਗਿਆ, ਕਿਉਂਕਿ ਕਹਿੰਦਾ ਭ੍ਰਿਸ਼ਟਾਚਾਰੀ ਖਤਮ ਕਰਨਾ ਹੀ ਮੇਰਾ ਮੁੱਖ ਉਦੇਸ਼ ਆ।
ਤੇ ਫਿਰ ਉਹ ਧੰਨਵਾਦ ਕਰਦਾ ਤੇ ਕਹਿੰਦਾ ਕਿ ਜੇ ਤੁਹਾਡੇ ਵਰਗੇ ਅਧਿਕਾਰੀ ਇਸ ਤਰ੍ਹਾਂ ਹਨਾ ਉੱਚੇ ਦਰਜਿਆਂ ਤੇ ਬੈਠੇ ਹੋਣਗੇ ਤਾਂ ਹੇਠਾਂ ਵਾਲੇ ਕਰਮਚਾਰੀਆਂ ਦੀ ਇਹ ਮਜਾਲ ਨਹੀਂ ਹੋਊਗੀ ਕਿ ਉਹ ਲੋਕਾਂ ਦਾ ਸ਼ੋਸ਼ਣ ਕਰ ਸਕਣ। ਪਰ ਅਸੀਂ ਵੀ ਕਿਤੇ ਨਾ ਕਿਤੇ ਲੋਕ ਆ ਜਿਹੜੇ ਇਹ ਇਹਨਾਂ ਦਾ ਸਾਥ ਦਿੰਦੇ ਆ। ਜਿੱਥੇ ਸਾਨੂੰ ਬੋਲਣਾ ਚਾਹੀਦਾ, ਅਸੀਂ ਆਪਣੇ ਹੱਕ ਲਈ ਨਹੀਂ ਬੋਲਦੇ। ਜਿੱਥੇ ਸਾਡਾ ਕੰਮ ਨਹੀਂ ਹੁੰਦਾ, ਸਾਨੂੰ ਇਹ ਹੁੰਦਾ ਵੀ ਪੈਸੇ ਦੇ ਕੇ ਕੰਮ ਕਰਾ ਲਓ, ਛੇਤੀ ਹੋ ਜੂ। ਪਰ ਅਸੀਂ ਖੁਦ ਹੀ ਉਹਨਾਂ ਨੂੰ ਇਹ ਗੱਲ ਦੀ ਆਦਤ ਪਾਉਂਦੇ ਆ, ਇਸੇ ਗੱਲ ਦਾ ਸੁਭਾਅ ਪਾਉਂਦੇ ਆ ਵੀ ਉਹ ਸਾਡੇ ਤੋਂ ਰਿਸ਼ਵਤ ਮੰਗਣ, ਕਿਉਂਕਿ ਅਸੀਂ ਰਿਸ਼ਵਤ ਦੇ ਕੇ ਰਾਜੀ ਹੁੰਦੇ ਆ। ਕਦੇ ਵੀ ਪਹਿਲੀ ਗੱਲ ਤਾਂ ਸਾਨੂੰ ਆਪਣੇ ਕਾਨੂੰਨ ਦਾ ਪਤਾ ਹੋਵੇ। ਜਦੋਂ ਅਸੀਂ ਕਿਤੇ ਵੀ ਆਪਣਾ ਵਹੀਕਲ ਲੈ ਕੇ ਜਾਣਾ, ਉਹਦੇ ਕਾਗਜ਼ ਆ ਜਿਹੜੇ ਪੂਰੇ ਹੋਣ, ਡਰਾਈਵਿੰਗ ਲਾਇਸੈਂਸ ਜਿਹੜਾ ਹੁੰਦਾ ਉਹ ਹੋਣਾ ਚਾਹੀਦਾ, ਤਾਂ ਕਿ ਸਾਨੂੰ ਕੋਈ ਕੁਛ ਕਹਿ ਨਾ ਸਕੇ। ਫਿਰ ਵੀ ਕੋਈ ਨਾ ਕੋਈ ਜੇ ਕਮੀ ਹੁੰਦੀ ਆ ਤਾਂ ਉਹਦਾ ਬਣਦਾ ਚਲਾਨ ਬਣਵਾਓ, ਨਾ ਕਿ ਉਹਨਾਂ ਨੂੰ 500 ਰੁਪਇਆ ਦੇ ਕੇ ਉੱਥੋਂ ਮਾਮਲਾ ਜਿਹੜਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਫਿਰ ਇਹੋ ਜਿਹੇ ਕਰਮਚਾਰੀਆਂ ਨੂੰ ਪੈਸੇ ਲੈਣ ਦੀ ਆਦਤ ਪੈ ਜਾਂਦੀ ਆ ਤੇ ਫਿਰ ਉਹ ਹਰ ਇੱਕ ਤੋਂ 500 ਦਾ ਜਾਂ 1000 ਦਾ ਨੋਟ ਆ ਜਿਹੜਾ ਉਹਦੀ ਉਮੀਦ ਕਰਦੇ ਆ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।